ਓ ਮਨ ਤੇਰਾ ਹੀ ਭਰ ਗਿਆ ਸੀ, ਓ ਤਾਈਓਂ ਪਾ ਗਿਆ ਦੂਰੀ ਵੇ। ਓ ਮੇਰੀ ਬੇਵਫਾਵਾਂ ਵਿੱਚ ਓ ਕਰ ਗਿਆ ਮਸ਼ਹੂਰੀ ਵੇ।
ਤਾੜੀਆਂ ਮਾਰੋ ਖਿੱਚ ਕੇ ਜਰਾ।
ਓ ਤੈਨੂੰ ਕਿੰਨਾ ਕਰਦੀ ਪਿਆਰ ਅਜੇ ਤਾਂ ਦੱਸਣਾ ਹੀ ਸਿੱਖਦੀ ਸੀ। ਓ ਸਿੰਗਲ ਤੋਂ ਡਬਲ ਹੋ ਕੇ ਅਜੇ ਤਾਂ ਵਸਣਾ ਹੀ ਸਿੱਖਦੀ ਸੀ। ਓ ਤੂੰ ਰੋਣ ਵੀ ਲਾ ਦਿੱਤੀ, ਅਜੇ ਤਾਂ ਹੱਸਣਾ ਹੀ ਸਿੱਖਦੀ ਸੀ।
ਤਾੜੀ ਮਾਰੋ ਯਾਰ ਖਿੱਚ ਕੇ ਜਰਾ।
ਵੇ ਕਦੇ ਮੇਰਿਆਂ ਸੂਟਾਂ ਦੇ ਰੰਗ ਪਸੰਦ ਸੀ ਕਰਦਾ, ਹੁਣ ਮੇਰੀ ਥਾਂ ਤੇ ਹੋਰਾਂ ਲਈ
ਚੁਣਦਾ ਹੋਵੇਂਗਾ।
ਹੁਣ ਪਿਆਰ ਦੀ ਗਲੀਆਂ ਸੁੰਨੀਆਂ ਨੇ
ਮੇਰੇ ਲਈ।